ਮੇਰਾ ਤੇ ਜੀਣ ਨੂੰ ਵੀ ਮਨ ਨਹੀਂ ਕਰਦਾ, ਲੇਕਿਨ ਜੀਣੀ ਆ। ਬਾਲਕੋਨੀ 'ਚ ਖੜੀ ਹੋ ਕੇ ਦੇਖਣੀ ਆ, ਆ ਜਾਣ। ਇੰਨਾ ਘੁੰਮਣ ਦਾ ਸ਼ੌਕ, ਇੱਕ ਮਿੰਟ ਘਰ ਨਹੀਂ ਰੁਕਦੇ ਉਹ, ਚਲੇ ਰਹਿੰਦੇ, ਦਿਨ ਦੇ 10 ਚੱਕਰ ਲਾਉਂਦੇ ਆ। 16 ਤਰੀਕ ਰਾਤੀ ਸਾਨੂੰ ਕੰਪਨੀ ਦਾ ਮੈਸੇਜ ਆਇਆ ਕਿ ਸ਼ਿਪ ਵਿੱਚ ਇਹ ਹਾਦਸਾ ਹੋ ਗਿਆ ਹੈ। ਔਰ 17 ਤਰੀਕ ਨੂੰ ਜਦੋਂ ਸਰਚ ਚੱਲੀ ਹੈ, ਸਰਚ ਦੇ ਵਿੱਚ 16 ਕਰੂ ਵਿੱਚੋਂ ਨੌ ਕਰੂ ਮਿਲ ਗਏ, ਇੱਕ ਡੈੱਡ ਬੋਡੀ ਮਿਲੀ, ਲੇਕਿਨ ਛੇ ਆਦਮੀਆਂ ਦਾ 15 ਜੁਲਾਈ ਤੋਂ ਕੋਈ ਪਤਾ ਨਹੀਂ ਹੈ। ਅਸੀਂ ਪੰਜਾਬ ਗੌਰਮੈਂਟ, ਸਟੇਟ ਗੌਰਮੈਂਟ, ਹਰ ਜਗ੍ਹਾ ਗੁਹਾਰ ਲਗਾਈ ਹੈ, ਲੈਟਰ ਲਿਖੇ ਹੈ, ਸਭ ਕੁਝ ਕੀਤਾ ਹੈ, ਲੇਕਿਨ ਸਾਡੇ ਬੰਦਿਆਂ ਦਾ ਕੋਈ ਪਤਾ ਨਹੀਂ ਹਜੇ ਤੱਕ।
ਸਬਰ ਇੱਕ ਦਿਨ ਦਾ ਮਾਨ ਨਹੀਂ ਹੁੰਦਾ। ਤੁਸੀਂ ਸਾਲ ਦੀ ਗੱਲ ਕਰ ਰਹੇ ਹੋ, ਤੁਸੀਂ ਐਜ਼ ਅ ਵਾਈਫ ਹੋ।
ਹਾਂਜੀ।
ਠੀਕ ਹੈ। ਫਿਰ ਇੰਨਾ ਲੰਬਾ ਸਫ਼ਰ ਜਿਹੜਾ ਹੈ, ਉਹ ਸਫ਼ਰ ਕਰਨ ਦਾ ਕੀ ਕਾਰਨ ਸੀਗਾ?
ਨਾ ਆਦਮੀ, ਨਾ ਪੈਸਾ, ਨਾ ਕੁਛ। ਕੱਲੀ ਰਹਿ ਰਹੀ ਘਰ ਵਿੱਚ। ਕੋਈ ਕੰਪਨੀ ਫੋਨ ਕਰਕੇ ਪੁੱਛਦੀ ਨਹੀਂ, ਕੋਈ ਗੌਰਮੈਂਟ, ਕੋਈ ਕੁਛ ਨਹੀਂ ਪੁੱਛਦਾ।
ਕਹਿੰਦੇ ਨੇ ਕਿ ਘਰ ਦੇ ਗੁਜ਼ਾਰੇ ਸੁਖਾਲੇ ਹੋ ਸਕਣ, ਜਿਹਦੇ ਲਈ ਵਧੀਆ ਪੜ੍ਹਿਆ ਲਿਖਿਆ ਜਾਂਦਾ ਤੇ ਨੌਕਰੀਆਂ ਦੀ ਤਾਂਘਾਂ ਜਿਹੜੀਆਂ ਰੱਖੀਆਂ ਜਾਂਦੀਆਂ ਨੇ। ਜਦੋਂ ਵਧੀਆ ਐਜੂਕੇਸ਼ਨ ਪ੍ਰਾਪਤ ਕੀਤੀ ਜਾਂਦੀ ਹੈ ਤੇ ਨੌਕਰੀਆਂ ਜਦੋਂ ਮਿਲਦੀਆਂ ਨੇ, ਤੇ ਜਿੱਥੇ ਪਰਿਵਾਰ ਨੂੰ ਜਿਹੜਾ ਸੁਖਾਲਾ ਸਾਹ ਆਉਂਦਾ ਕਿ ਹੁਣ ਜਿਹੜੀ ਘਰ ਦੀ ਗਰੀਬੀ ਹੈ ਜਿਹੜੀ ਕੱਟੀ ਜਾਊਗੀ। ਪਰ ਜਦੋਂ ਨੌਕਰੀਆਂ ਤੇ ਲੱਗਿਆ ਜਾਂਦਾ, ਪਰ ਕਿਤੇ ਨਾ ਕਿਤੇ ਜਦੋਂ ਨੌਕਰੀਆਂ ਦੇ ਵਿੱਚ ਕੁਝ ਪ੍ਰੋਬਲਮਸ ਜਿਹੜੀ ਕ੍ਰੀਏਟ ਹੁੰਦੀ ਹੈ, ਤੇ ਕਿਤੇ ਨਾ ਕਿਤੇ ਪਰਿਵਾਰ ਜਿਹੜਾ ਟੁੱਟਣ ਯੋਗ ਹੁੰਦਾ, ਤੇ ਉਦੋਂ ਹਾਲਾਤ ਜਿਹੜੇ ਵੇਖਣ ਯੋਗ ਹੁੰਦੇ ਨੇ। ਸੋ ਅਜਿਹੀ ਅੱਜ ਮੰਦਭਾਗੀ ਗੱਲ ਕਰੀਏ, ਤੁਹਾਡੇ ਨਾਲ ਸਾਂਝੀ ਕਰ ਲਈਏ ਕਿ ਜਿੱਥੇ ਜ਼ਿਲ੍ਹਾ ਪਠਾਨਕੋਟ ਦੇ ਅਬਰੋਲ ਨਗਰ ਤੋਂ ਰਜਿੰਦਰ ਕੁਮਾਰ, ਰਜਿੰਦਰ ਸਿੰਘ, ਜਿਹੜੇ ਕਿ ਕਾਫੀ ਲੰਬਾ ਸਮਾਂ ਉਹਨਾਂ ਦੇ ਵੱਲੋਂ ਇੰਡੀਅਨ ਨੇਵੀ ਦੇ ਵਿੱਚ ਜਿਹੜਾ 15 ਸਾਲ ਕਹਿ ਲਈਏ ਸੇਵਾਵਾਂ ਨਿਭਾਈਆਂ ਜਾਂਦੀਆਂ, ਤੇ ਉਸ ਤੋਂ ਬਾਅਦ ਜਿਹੜਾ ਮਰਚੈਂਟ ਨੇਵੀ ਦੇ ਵਿੱਚ ਜਿਹੜਾ ਉਹ ਆਪਣੀਆਂ ਸੇਵਾਵਾਂ ਜਿਹੜੀਆਂ ਸ਼ੁਰੂ ਕਰਦੇ ਨੇ। ਪਰ 11 ਜੂਨ ਦੀ ਗੱਲ ਕੀਤੀ ਜਾਵੇ ਤਾਂ 2024 ਦੇ ਵਿੱਚ ਆਪਣੇ ਪਰਿਵਾਰ ਦੇ ਨਾਲ
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਪੂਰਾ ਪਰਿਵਾਰ ਦੇ ਨਾਲ ਪਿਆਰ ਦਾ ਸਮਾਂ ਬਤੀਤ ਕਰਕੇ ਘਰੋਂ ਨਿਕਲਦੇ ਨੇ। ਪਰ 15 ਤਰੀਕ, 15 ਜੁਲਾਈ ਜੇਕਰ ਗੱਲ ਕੀਤੀ ਜਾਵੇ 2024, ਉਹ ਚੰਦਰਾ ਦਿਨ ਅਜਿਹਾ ਸੀ ਕਿ ਜਦੋਂ ਰਜਿੰਦਰ ਕੁਮਾਰ ਦੀ ਮਿਸਿੰਗ ਦੀ ਜਿਹੜੀ ਹੈ ਖਬਰ ਉਸ ਪਰਿਵਾਰ ਨੂੰ ਮਿਲਦੀ ਹੈ, ਤਾਂ ਹਾਲਾਤ ਜਿਹੜੇ ਉਸ ਪਰਿਵਾਰ ਦੇ ਕਿਵੇਂ ਹੁੰਦੇ ਨੇ, ਕੀ ਕੁਝ ਉਹਨਾਂ ਨੂੰ ਸੁਣਨ ਨੂੰ ਮਿਲਦਾ। ਸੋ ਅੱਜ ਸਾਡੇ ਨਾਲ ਜਿਹੜੀ ਰਜਿੰਦਰ ਸਿੰਘ ਦੀ ਵਾਈਫ ਜਿਹੜੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਹੜਾ ਇਨਸੀਡੈਂਟ ਇਦਾਂ ਦਾ ਸੀਗਾ ਕਿ ਜਦੋਂ 11 ਤਰੀਕ ਨੂੰ ਆਪਣੇ ਘਰ ਤੋਂ ਜਾਂਦੇ ਨੇ, 15 ਤਰੀਕ ਅਜਿਹੀ ਕਿਹੜੀ ਅਣਹੋਣੀ ਗੱਲ ਹੋਈ ਜਿਸ ਤੋਂ ਬਾਅਦ ਜਿਹੜੀ ਆ ਉਹਨਾਂ ਦੀ ਮਿਸਿੰਗ ਦੀ ਜਿਹੜੀ ਰਿਪੋਰਟਸ ਉਹਨਾਂ ਦੇ ਸਾਹਮਣੇ ਆਉਂਦੀ ਹੈ।
ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ ਤੁਹਾਡਾ। ਮੈਮ, 15 ਤਰੀਕ ਜਿਹੜੀ ਕਹਿ ਲਈਏ ਇੱਕ ਚੰਦਰਾ ਦਿਨ ਇਦਾਂ ਦਾ ਸੀਗਾ ਜਦੋਂ ਤੁਹਾਡੇ ਹਸਬੰਡ ਜਿਹੜੇ ਆ ਮਿਸਿੰਗ ਦੀ ਰਿਪੋਰਟ, ਕੀ ਮਸਲਾ ਸੀਗਾ ਕਿ ਜਦੋਂ 11 ਤਰੀਕ ਆਫ ਕੈਮਰਾ ਸੀ ਗੱਲ ਕੀਤੀ ਤੁਹਾਡੇ ਨਾਲ ਨਾ ਕਿ 11 ਤਰੀਕ ਨੂੰ ਬੜੇ ਹੀ ਖੁਸ਼ੀਆਂ ਦੇ ਨਾਲ ਉਹ ਘਰੋਂ ਤੋਂ ਤੁਸੀਂ ਵਿਦਾ ਕਰਦੇ ਹੋ ਉਹਨਾਂ ਨੂੰ?
ਹਾਂਜੀ, ਵੀ ਇੱਕ ਮਹੀਨਾ ਲਗਾਤਾਰ ਸਾਡੀ ਗੱਲਬਾਤ ਹੁੰਦੀ ਰਹੀ, ਠੀਕ ਠਾਕ ਹੈ, ਖੁਸ਼ ਹੈ ਕੰਪਨੀ ਵਿੱਚ, ਲੇਕਿਨ 15 ਤਰੀਕ ਸਵੇਰ ਤੋਂ ਸਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ। 16 ਤਰੀਕ ਫਿਰ ਕੰਪਨੀ ਨੂੰ ਮੈਂ ਫੋਨ ਕਰਦੀ ਰਹੀ ਕਿ ਉਹਨਾਂ ਨਾਲ ਸਾਡਾ ਕੰਟੈਕਟ ਨਹੀਂ ਹੋ ਰਿਹਾ, ਕੀ ਗੱਲ ਹੈ? 16 ਤਰੀਕ ਰਾਤੀ ਸਾਨੂੰ ਕੰਪਨੀ ਦਾ ਮੈਸੇਜ ਆਇਆ ਕਿ ਸ਼ਿਪ ਵਿੱਚ ਇਹ ਹਾਦਸਾ ਹੋ ਗਿਆ ਹੈ। ਔਰ 17 ਤਰੀਕ ਨੂੰ ਜਦੋਂ ਸਰਚ ਚੱਲੀ ਹੈ, ਸਰਚ ਦੇ ਵਿੱਚ 16 ਕਰੂ ਵਿੱਚੋਂ 9 ਕਰੂ ਮਿਲ ਗਏ, ਇੱਕ ਡੈੱਡ ਬੋਡੀ ਮਿਲੀ, ਲੇਕਿਨ 6 ਆਦਮੀਆਂ ਦਾ 15 ਜੁਲਾਈ ਤੋਂ ਕੋਈ ਪਤਾ ਨਹੀਂ ਹੈ ਉਹ ਕਿੱਥੇ ਨੇ, ਕਿਸ ਹਾਲ ਵਿੱਚ ਨੇ। ਅਸੀਂ ਕੰਪਨੀ ਨਾਲ ਵੀ ਕੰਟੈਕਟ ਕਰਦੇ ਹਾਂ, ਪਰ ਉਹ ਕਹਿੰਦੇ ਨੇ ਕਿ ਸਾਡੇ ਕੋਲ ਕੋਈ ਅਪਡੇਟ ਨਹੀਂ ਹੈ। ਅਸੀਂ ਪੰਜਾਬ ਗੌਰਮੈਂਟ, ਸਟੇਟ ਗੌਰਮੈਂਟ, ਹਰ ਜਗ੍ਹਾ ਗੁਹਾਰ ਲਗਾਈ ਹੈ, ਲੈਟਰ ਲਿਖੇ ਹੈ, ਸਭ ਕੁਝ ਕੀਤਾ, ਲੇਕਿਨ ਸਾਡੇ ਬੰਦਿਆਂ ਦਾ ਕੋਈ ਪਤਾ ਨਹੀਂ ਹਜੇ ਤੱਕ।
ਜਿਹੜੇ ਉਹਨਾਂ ਦੇ ਨਾਲ ਸੀਗੇ, ਤਾਂ ਉਹਨਾਂ ਦੀ ਫੈਮਿਲੀ ਨਾਲ ਵੀ ਕੰਟੈਕਟ ਹੋਇਆ ਤੁਹਾਡਾ ਕੁਛ ਇਦਾਂ?
ਹਾਂਜੀ। ਹਾਂਜੀ, ਹਾਂ, ਹੁੰਦਾ ਉਹਨਾਂ ਨਾਲ।
ਤੇ ਉਹਨਾਂ ਨੂੰ ਕੀ ਰਿਸਪੌਂਸ ਜਿਹੜੀ ਕੰਪਨੀ ਦਿੰਦੀ ਪਈ ਹੈ? ਕਿਉਂਕਿ ਘਰਾਂ ਦੇ ਜੇਕਰ ਗੱਲ ਗਰੀਬੀ ਦੀ ਗੱਲ ਕਰੀਏ ਨਾ,
ਨਹੀਂ, ਜਿਹੜੇ ਤੇ ਘਰ ਆ ਗਏ ਨਾ, ਉਹ ਤੇ ਠੀਕ ਹੈ ਨਾ, ਉਹ ਤੇ ਬਚ ਕੇ ਘਰ ਆ ਗਏ, ਲੇਕਿਨ 6 ਲੋਕੀ ਤੇ ਇਹਨਾਂ ਦਾ ਤੇ ਕੁਝ ਨਹੀਂ ਪਤਾ ਨਾ।
ਤੇ ਕੰਪਨੀ ਵੱਲੋਂ ਰਿਸਪੌਂਸ ਜਿਹੜਾ ਹੁਣ ਤੱਕ ਤੁਹਾਨੂੰ ਕੀ ਆ ਰਿਹਾ? ਕਿਉਂਕਿ ਸਾਲ ਦੀ ਗੱਲ ਕੀਤੀ ਹੈ ਤੁਸੀਂ ਨਾ, ਕਿ ਲਗਭਗ ਸਾਲ।
ਕੰਪਨੀ ਇਹੀ ਬੋਲਦੀ ਹੈ ਕਿ ਸਾਡੇ ਕੋਲ ਕੋਈ ਅਪਡੇਟ ਨਹੀਂ ਹੈ, ਅਸੀਂ ਤੁਹਾਨੂੰ ਕੀ ਦੱਸੀਏ। ਉਹ ਤੋਂ ਬਾਅਦ ਵਿੱਚ ਨਾ ਹੀ ਸਾਨੂੰ ਕੋਈ ਪੇਮੈਂਟ ਮਿਲੀ, ਨਾ ਕੋਈ ਇੰਸ਼ੋਰੈਂਸ, ਕੁਝ ਨਹੀਂ ਮਿਲਿਆ। ਬੱਚਿਆਂ ਦਾ ਖਰਚਾ, ਘਰ ਦਾ ਖਰਚਾ ਅਸੀਂ ਕਿੱਦਾਂ ਚਲਾ ਰਹੇ ਹਾਂ, ਉਹ ਅਸੀਂ ਜਾਣਦੇ ਹਾਂ। ਪੈਨਸ਼ਨ ਸਾਡੀ ਬੰਦ ਹੋ ਗਈ, ਕੋਈ ਸਾਡਾ ਉਹ ਨਹੀਂ ਹੈ।
ਸਬਰ ਇੱਕ ਦਿਨ ਦਾ ਮਾਨ ਨਹੀਂ ਹੁੰਦਾ। ਤੁਸੀਂ ਸਾਲ ਦੀ ਗੱਲ ਕਰ ਰਹੇ ਹੋ, ਤੁਸੀਂ ਐਜ਼ ਅ ਵਾਈਫ ਹੋ, ਠੀਕ ਹੈ, ਫਿਰ ਇੰਨਾ ਲੰਬਾ ਸਫ਼ਰ ਜਿਹੜਾ ਹੈ ਉਹ ਸਬਰ ਕਰਨ ਦਾ ਕੀ ਕਾਰਨ ਸੀਗਾ ਫਿਰ, ਜਦੋਂ ਤੁਹਾਨੂੰ ਵਾਰ-ਵਾਰ ਕੰਪਨੀ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਸਾਡੇ ਕੋਲ ਕੋਈ ਅਪਡੇਟ?
ਹਾਂ, ਹਾਂਜੀ। ਘਰ ਵਿੱਚ ਇਕੱਲੀ ਆ, ਬੇਟੀ ਦੀ ਸ਼ਾਦੀ ਕਰ ਦਿੱਤੀ, ਬੱਚਾ ਪੜ੍ਹ ਰਿਹਾ, ਮੈਂ ਕੀ ਕਰਾਂ? ਭੈਣ ਭਰਾ ਸਹਿਯੋਗ ਦਿੰਦੇ ਨੇ, ਲੇਕਿਨ ਕਿੱਥੇ ਜਾਈਏ, ਕੀ ਕਰੀਏ? ਸੈਂਟਰ ਗੌਰਮੈਂਟ ਤੱਕ ਗੁਹਾਰ ਲਗਾਈ, ਜੈ ਸ਼ੰਕਰ ਤੱਕ ਗੁਹਾਰ ਲਗਾਈ, ਕੋਈ ਰਿਸਪੌਂਸ ਨਹੀਂ ਆਂਦਾ। ਆਪੇ ਫੋਨ ਕਰਨੇ ਆ ਤੇ ਕਹਿੰਦੇ ਨੇ ਕਿ ਸਾਡੇ ਕੋਲ ਕੋਈ ਅਪਡੇਟ ਨਹੀਂ ਹੈ। ਲੇਕਿਨ ਅਸੀਂ ਕਿੱਥੇ ਜਾਈਏ ਹੁਣ, ਕਿਹਨੂੰ ਬੋਲੀਏ? ਅਸੀਂ ਤੇ ਦੇਸਾਂ ਵਿਦੇਸਾਂ ਵਿੱਚ ਨਹੀਂ ਜਾ ਸਕਦੇ।
ਕਿਉਂਕਿ ਘਰਾਂ ਦੀਆਂ ਗਰੀਬੀਆਂ ਦੂਰ ਕਰਨ ਵਾਸਤੇ ਅਕਸਰ ਨੌਕਰੀਆਂ ਕੀਤੀਆਂ ਜਾਂਦੀਆਂ ਨੇ, ਤਾਂ ਜਦੋਂ ਅਜਿਹਾ ਕੁਝ ਦੇਖਣ ਨੂੰ ਮਿਲਦਾ ਫਿਰ ਮਨ ਨੂੰ ਕਿਵੇਂ ਦਾ ਲੱਗਦਾ?
ਹਾਂਜੀ ਹਾਂਜੀ। ਫਿਰ ਤੇ ਦਿਲ ਤੇ ਟੁੱਟਦਾ ਹੀ ਆ। ਕਿੱਦਾਂ ਦਿਨ ਰਾਤ ਕੱਢੀ ਦੇ ਆ, ਉਹ ਤੇ ਸਾਨੂੰ ਪਤਾ ਹੈ ਨਾ। ਨਾ ਆਦਮੀ, ਨਾ ਪੈਸਾ, ਨਾ ਕੁਛ, ਕੱਲੀ ਰਹਿ ਰਹੀ ਘਰ ਵਿੱਚ। ਕੋਈ ਕੰਪਨੀ ਫੋਨ ਕਰਕੇ ਪੁੱਛਦੀ ਨਹੀਂ, ਕੋਈ ਗੌਰਮੈਂਟ, ਕੋਈ ਕੁਛ ਨਹੀਂ ਪੁੱਛਦਾ।
ਕਿ ਦਿਲਾਸਾ ਕੀ ਦਿੱਤਾ ਜਾਂਦਾ ਫਿਰ ਤੁਹਾਨੂੰ ਹਰ ਵਾਰੀ? ਤੁਸੀਂ ਸੈਂਟਰ ਗਵਰਨਮੈਂਟ ਦੀ ਗੱਲ।
ਕੁਛ ਨਹੀਂ ਹੈ, ਕਹਿੰਦੇ ਸਾਡੇ ਕੋਲ ਕੋਈ ਅਪਡੇਟ ਨਹੀਂ ਹੈ, ਅਸੀਂ ਕੀ ਦੇਈਏ? ਲੇਕਿਨ ਉਹਨਾਂ ਕੋਲ ਅਗਰ ਅਪਡੇਟ ਨਹੀਂ ਹੈ ਤੇ ਅਸੀਂ ਕਿੱਥੇ ਜਾਈਏ? ਅਸੀਂ ਥੋੜੀ ਵਿਦੇਸ਼ਾਂ ਵਿੱਚ ਜਾ ਕੇ ਲੱਭ ਸਕਨੇ ਆ ਬੰਦੇ ਨੂੰ।
ਪਹਿਲਾਂ ਵੀ ਕਦੇ ਇਦਾਂ ਹੋਇਆ ਸੀਗਾ ਕਿ ਫਸਟ ਟਾਈਮ ਇਦਾਂ ਦਾ ਸੀਗਾ ਕੁਝ?
ਨਹੀਂ, ਪਹਿਲੇ ਨਹੀਂ ਕੁਛ ਹੋਇਆ।
ਤਾਂ ਹੁਣ ਫੈਮਿਲੀ ਬਸ।
ਇਹ ਤੇ ਕਾਫੀ 2009 ਤੋਂ ਜੋਬ ਕਰ ਰਹੇ ਆ, ਠੀਕ ਠਾਕ ਚੱਲ ਰਿਹਾ ਹੈ ਸਭ ਕੁਝ। ਹਾਂ।
ਹੋਇਆ ਕੀ ਸੀਗਾ ਪੂਰਾ?
ਮਤਲਬ?
ਪੂਰੀ ਗੱਲ ਕੀ ਹੋਈ ਸੀ ਉਦੋਂ? ਕੁਝ ਪਤਾ ਚੱਲਿਆ ਕਿ ਉੱਥੇ ਕੀ ਗੱਲ ਸੀ ਡਿਊਟੀ ਸ਼ਿਪ ਦੇ ਦੌਰਾਨ, ਜਿਹੜਾ ਸ਼ਿਪ ਦੇ ਉੱਤੇ ਡਿਊਟੀ ਤੇ ਤੈਨਾਤ ਸੀਗੇ ਉਸ?
ਸ਼ਿਪ ਵਿੱਚ ਉਹੀ ਸਾਨੂੰ ਤੇ ਜੋ ਕੰਪਨੀ ਦੱਸਦੀ ਹੈ ਨਾ, ਅਸੀਂ ਤੇ ਜਾ ਕੇ ਨਹੀਂ ਦੇਖਿਆ ਨਾ। ਉਹੀ ਕਹਿੰਦੇ ਕਿ ਸ਼ਿਪ ਵਿੱਚ ਪਾਣੀ ਭਰ ਰਿਹਾ ਸੀ, ਪਾਣੀ ਭਰਨ ਨਾਲ ਸ਼ਿਪ ਜਿਹੜਾ ਉਹ ਟੇਢਾ ਹੋ ਗਿਆ। ਟੇਢਾ ਹੋਣ ਨਾਲ ਸ਼ਿਪ ਪੂਰਾ ਸਿਸਟਮ ਉਹਦਾ ਬੰਦ ਹੋ ਗਿਆ ਤੇ ਸਾਰੇ ਕਰੂਆਂ ਨੇ ਸ਼ਿਪ ਜਿਹੜੇ ਛੱਡ ਦਿੱਤੇ ਨੇ, ਸਾਨੂੰ ਜੋ ਮਤਲਬ ਦੱਸਿਆ ਗਿਆ ਹੈ।
ਔਰ ਹੁਣ ਤੱਕ ਜੇ ਕਹਿ ਲਈਏ ਕਿ ਜਾਂ ਕੁਝ ਕਿਡਨੈਪ ਕੀਤਾ ਹੈ, ਮਾਫ ਕਰੇ ਕੋਈ ਇਦਾਂ ਦੀ ਗੱਲ ਨਾ ਹੋਵੇ, ਕਿ ਹੁਣ ਤੱਕ ਕੋਈ ਫੋਨ ਕਾਲ ਵਗੈਰਾ ਕੁਝ ਆਇਆ?
ਕੋਈ ਨਹੀਂ, ਕੋਈ ਫੋਨ ਕਾਲ ਨਹੀਂ, ਕੁਛ ਨਹੀਂ।
ਆਪਣੇ ਨੇੜੇ ਤੁਸੀਂ ਕੋਈ ਕੰਪਲੇਂਟ ਡਿਸਟ੍ਰਿਕਟ ਪਠਾਨਕੋਟ 'ਚ ਕੋਈ ਕੀਤੀ ਹੋਵੇ ਜਾਂ?
ਹਾਂ, ਅਸੀਂ FRI ਕੀਤੀ ਇੱਥੇ ਪਠਾਨਕੋਟ, ਪਰ ਉਹ ਬਸ ਜਦੋਂ ਆਏ ਲਿਖ ਕੇ ਲੈ ਗਏ। ਕੋਈ ਆ ਕੇ ਥੋੜੀ ਪੁੱਛਦਾ ਕਿ ਅਸੀਂ ਲੱਭਿਆ ਜਾਂ ਕੁਝ ਕੀਤਾ ਜਾਂ ਕੁਝ, ਬਸ ਆਪਣੇ ਬੈਠੇ ਦੇ ਆ।
ਬੇਸਬਰੀ ਨਾਲ ਵੇਟ ਕਰਦੇ ਪਏ ਹੋ, ਅੱਜ ਵੀ ਅੱਖਾਂ ਜਿਹੜੀਆਂ ਉਡੀਕਦੀਆਂ ਪਈਆਂ ਕਿ ਹੁਣ ਆਣਗੇ, ਹੁਣ ਆਣਗੇ।
ਹਾਲੇ ਵੀ ਬਾਲਕੋਨੀ 'ਚ ਖੜੀ ਹੋ ਕੇ ਦੇਖਣੀ ਆ, ਆ ਜਾਣ। ਇੰਨਾ ਘੁੰਮਣ ਦਾ ਸ਼ੌਕ, ਇੱਕ ਮਿੰਟ ਘਰ ਨਹੀਂ ਰੁਕਦੇ, ਉਹ ਚਲੇ ਰਹਿੰਦੇ, ਦਿਨ ਦੇ 10 ਚੱਕਰ ਲਾਉਂਦੇ ਆ।
ਤੁਸੀਂ ਮਨ ਹੌਲਾ ਨਾ ਕਰੋ, ਸਭ ਕੁਝ ਠੀਕ ਹੋ ਜਾਣਾ। ਕਹਿੰਦੇ ਨਾ ਜੇ ਔਰਤ ਦੀ ਗੱਲ ਕੀਤੀ ਜਾਵੇ ਨਾ, ਤਾਂ ਉਹ ਤੇ ਭਗਵਾਨ ਦੇ ਕੋਲ ਵੀ, ਰੱਬ ਦੇ ਕੋਲ ਵੀ ਆਪਣੇ ਬੰਦੇ ਦੇ ਪ੍ਰਾਣ ਵਾਪਸ ਲੈ ਆਉਂਦੀ ਹੈ। ਤਾਂ ਫਿਰ ਕੀ ਹੋਇਆ? ਸਬਰ ਕਰੋ, ਜਿੱਥੇ ਸਾਲ ਦੀ ਗੱਲ ਕੀਤੀ ਹੈ ਨਾ, ਤਾਂ ਹੋ ਜਾਊਗਾ ਸਭ ਕੁਝ।
ਉਹ ਤੇ ਮੈਂ ਹੀ ਜਾਣਨੀ ਨਾ ਕਿੱਦਾਂ ਇੱਕ ਇੱਕ ਦਿਨ ਕੱਢ ਰਹੀ ਹਾਂ। ਇੰਟਰਨਲ ਇੰਨੀ ਵੀਕ ਹੋ ਗਈ ਹੈ ਕਿ ਮੇਰਾ ਚੱਲਣ ਲਈ ਹਿੰਮਤ ਨਹੀਂ, ਫਿਰ ਵੀ ਮੈਂ ਹਿੰਮਤ ਜੁਟਾਨੀ ਹੈ ਕਿ ਇੱਕ ਦਿਨ ਘਰ ਵਾਪਸ ਆਣਗੇ। ਮੇਰਾ ਤਾਂ ਜੀਣ ਨੂੰ ਵੀ ਮਨ ਨਹੀਂ ਕਰਦਾ, ਲੇਕਿਨ ਜੀਣੀ ਹੈ।
ਜਦੋਂ ਤੁਸੀਂ ਹਿੰਮਤ ਹਾਰ ਜਾਓਗੇ ਨਾ, ਤੇ ਫਿਰ ਬਾਕੀ ਫੈਮਿਲੀ, ਬੇਟਾ ਵੀ, ਬੇਟੀ ਵੀ ਤੁਸੀਂ ਕਹਿ ਰਹੇ ਹੋ ਨਾ, ਤੁਸੀਂ ਫੈਮਿਲੀ ਦੇ ਵਿੱਚ
ਹਿੰਮਤ ਇਸੇ ਕਰਕੇ ਨਹੀਂ ਹਾਰਦੀ ਕਿ ਬੱਚੇ ਆਪਣੀ ਆਪਣੀ ਜਗ੍ਹਾ ਤੇ ਹੈ, ਉਹ ਕਿਸ ਤਰ੍ਹਾਂ ਮੇਰੇ ਕੋਲ ਆਣਗੇ, ਕਿੱਦਾਂ ਰਹਿਣਗੇ। ਬਹੁਤ ਹਿੰਮਤ ਰੱਖਣੀ ਹੈ। ਦੋ ਲੋਕੀ ਮੈਂ ਆਪਣੇ ਘਰ ਰੱਖੇ ਦੇ ਨਾ, ਹੁਣ ਬੰਬੇ ਗਏ ਆ ਕਿ ਨਹੀਂ ਇਕੱਲੀ ਰਹਿ ਸਕਦੇ ਹੋ। 2 ਮਹੀਨੇ ਦੇ ਹੋ ਗਏ ਆ, ਮੈਂ ਇਕੱਲੀ ਆ, ਮੈਂ ਕਿਤੇ ਜਾਂਦੀ ਵੀ ਨਹੀਂ ਭੈਣ ਭਰਾਵਾਂ ਕੋਲ। ਮੈਨੂੰ ਇਦਾਂ ਲੱਗਦਾ ਕਿ ਮੈਂ ਆਪਣੇ ਆਦਮੀ ਕੋਲੋਂ ਨਾ ਦੂਰ ਚੱਲ ਗਈ ਆ, ਜੇ ਮੈਂ ਕਿਤੇ ਆਪਣੇ ਭੈਣ ਭਰਾਵਾਂ ਕੋਲ ਜਾਂਦੀ ਆ ਤੇ ਕਿ ਮੇਰਾ ਆਦਮੀ ਘਰ ਹੈ, ਮੈਂ ਇੱਕ ਛੱਡ ਕੇ ਉਹਨੂੰ ਚੱਲ ਗਈ ਆ।
ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਿਆ ਜਾਵੇ?
ਕਿੱਦਾਂ ਮਿਲਾਂ, ਸਾਨੂੰ ਕੁਝ ਨਹੀਂ ਆਂਦਾ। ਬੱਚੇ ਕਰਦੇ ਨਾ ਕੁਝ, ਲੈਟਰ ਲੂਟਰ ਕਰਦੇ ਆ। ਅਨੁਰਾਗ ਠਾਕੁਰ ਨੂੰ ਮਿਲਣ ਗਏ ਦਿੱਲੀ, ਉਹ ਵੀ ਦਿਓਰ ਨਾਲ ਗਿਆ, ਇੱਕ ਹੋਰ ਦੋ ਜਣੇ ਨਾਲ ਗਏ।
ਫੈਮਿਲੀ ਕੀ ਕਰਦੀ ਸੀਗੀ ਬਾਕੀ ਜਿਹੜੀ ਸੀਗੀ? ਤੁਹਾਡਾ ਤਾਂ ਹਸਬੰਡ ਜਿਹੜਾ ਆਇਆ ਤੁਸੀਂ ਦੱਸਿਆ ਇੰਡੀਅਨ ਨੇਵੀ ਦੇ ਵਿੱਚ ਸੀਗਾ, ਬਾਕੀ ਜਿਹੜੇ ਭਰਾ ਸੀਗੇ ਉਹਨਾਂ ਦੇ, ਜੇਠ ਦਿਓਰ, ਉਹ ਵੀ ਇਸ ਲਾਈਨ ਦੇ ਵਿੱਚ?
ਇਹ ਵੀ ਮਰਚੈਂਟ ਨੇਵੀ 'ਚ ਹੀ ਨਾ, ਛੋਟਾ ਵੀ ਮਰਚੈਂਟ ਨੇਵੀ ਚ, ਵੱਡੇ ਵੀ।
ਤੇ ਕੰਟੀਨਿਊ ਕਰਦੇ ਪਏ ਆ ਜੋਬ ਹੁਣ?
ਨਹੀਂ, ਹੁਣ ਛੱਡ ਦਿੱਤੀ ਸਾਰਿਆਂ ਨੇ।
ਛੱਡਣ ਦਾ ਕੀ ਕਾਰਨ ਸੀ?
ਇਹੀ ਕਿ ਉਹਦੇ ਬ੍ਰਦਰ ਨਾਲ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਵੀ ਨਹੀਂ ਜਾਣਾ।
ਲੱਗਦਾ ਨਹੀਂ ਕਿ ਉੱਥੇ ਰਹਿ ਕੇ ਉਹ ਲੜਾਈ ਲੜੀ ਜਾਂਦੀ, ਛੱਡਣ ਦਾ ਫਿਰ ਕੀ?
ਉੱਥੇ ਜਾ ਕੇ ਕਿੱਦਾਂ ਲੜਨੀ ਇਹਨਾਂ ਨੇ ਲੜਾਈਆਂ? ਅਲੱਗ-ਅਲੱਗ ਦੇਸ਼ਾਂ 'ਚ ਸ਼ਿਪ ਚੱਲਦੇ ਆ, ਇੱਕ ਹੀ ਸ਼ਿਪ 'ਚ ਥੋੜੀ ਚੱਲਦੇ ਆ।
ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੈਂ ਆਪਣਾ ਆਦਮੀ ਵਾਪਸ ਚਾਹਨੀ ਹੈ, ਮੈਨੂੰ ਆਦਮੀ ਚਾਹੀਦਾ ਆਪਣਾ ਵਾਪਸ।
ਤੇ ਫੈਮਿਲੀ 'ਚ ਰਿਸਪੌਂਸ ਜਿਹੜਾ ਕਿਵੇਂ ਦਾ ਮਿਲਦਾ ਹੁਣ?
ਨਹੀਂ, ਅੱਛੇ ਭੈਣ ਭਰਾ ਸਭ ਅੱਛੇ ਨੇ, ਕੋਈ ਉਹ ਤਕਲੀਫ ਨਹੀਂ ਹੈ, ਲੇਕਿਨ ਆਪਣਾ ਬੰਦਾ ਤੇ ਆਪਣਾ ਹੀ ਹੈ ਨਾ।
ਤੇ ਫਿਰ ਘਰ ਦਾ ਗੁਜ਼ਾਰਾ ਇੱਕ ਉਹੀ ਸੀਗਾ ਜਿਹੜਾ ਵੀ ਕਮਾਉਂਦੇ ਸੀਗੇ ਹਸਬੰਡ?
ਮੈਨੂੰ ਇੱਕ ਪੈਨਸ਼ਨ ਮਿਲਦੀ ਸੀ, ਇਹਨਾਂ ਨੇ ਕੰਪਨੀ ਵਾਲਿਆਂ ਨੇ ਤਨਖਾਹ ਨਹੀਂ ਦਿੱਤੀ ਉਦੋਂ ਦੀ ਜਦੋਂ ਦਾ ਹੋਇਆ ਹੈ। ਇੱਕ ਡੇਢ ਮਹੀਨੇ ਦੀ ਬਸ ਤਨਖਾਹ ਦਿੱਤੀ, ਉਹਦੇ ਬਾਅਦ ਚ ਤਨਖਾਹ ਵੀ ਨਹੀਂ ਦਿੱਤੀ। ਜਿਹੜੀ ਪੈਨਸ਼ਨ ਮਿਲਦੀ ਸੀ, ਉਹ ਮਿਸਿੰਗ ਕਰਕੇ ਪੈਨਸ਼ਨ ਵੀ ਬੰਦ ਹੋ ਗਈ। ਗੁਜ਼ਾਰਾ ਬਸ ਇਦਾਂ ਹੀ ਹੈ, ਖਰਚਾ ਨਹੀਂ ਕਰੀਦਾ ਕੋਈ, ਉਹੀ ਦਾਲ ਫੁਲਕਾ ਜਿਹੜਾ ਖਾਣਾ, ਉਹ ਗੁਜ਼ਾਰਾ ਹੋ ਜਾਂਦਾ। ਜਮਾ ਪੂੰਜੀ ਕੁਛ ਨਹੀਂ ਹੈ।
ਤੇ ਬੇਟਾ?
ਬੰਦੇ ਕੋਲ ਜੋ ਪੈਸਾ ਹੁੰਦਾ, ਘਰ ਬਣਾਉਂਦਾ, ਕਰਦਾ, ਨਾਲੋਂ ਨਾਲ ਖਰਚਦਾ ਆ। ਬੱਚੇ ਪੜ੍ਹਾਏ, ਬੱਚੇ ਕੁੜੀਆਂ ਦਾ ਵਿਆਹ ਕੀਤਾ, ਪੈਸਾ ਤੇ ਉੱਥੇ ਹੀ ਲੱਗ ਜਾਂਦਾ ਆ।
ਤੇ ਜਿਹੜੇ ਤੁਹਾਡੇ ਦਿਓਰ ਤੁਸੀਂ ਕਿਹਾ ਕਿ ਉਹ ਵੀ ਨੇਵੀ ਦੇ ਵਿੱਚ ਸੀਗੇ, ਉਹਨਾਂ ਵੱਲੋਂ ਕੋਈ ਰਿਸਪੌਂਸ, ਕੋਈ ਮਦਦ?
ਉਹ ਵਿਚਾਰੇ ਪੂਰਾ ਸਾਥ ਦਿੰਦੇ ਆ, ਨਾਲ ਹੀ ਅਸੀਂ ਇਕੱਠੇ ਦੇ ਇਕੱਠੇ ਆ, ਵੱਖਰੇ ਦੇ ਵੱਖਰੇ ਆ, ਵਿੱਚੋਂ ਗੇਟ ਹੈ। ਉਹ ਤੇ 24 ਘੰਟੇ ਮੇਰਾ ਧਿਆਨ ਰੱਖਦੇ ਆ, ਉਹ ਕੋਈ ਗੱਲ ਨਹੀਂ ਹੈ।
ਫੈਮਿਲੀ ਦੇ ਵਿੱਚ ਜਿੰਨੇ ਮਰਜ਼ੀ ਮੈਂਬਰ ਹੋਣ, ਪਰ ਫਿਰ ਵੀ ਇੱਕ ਵਾਈਫ ਨੂੰ ਜਿਹੜੀ ਹੈ ਤਾਂਘ ਜਿਹੜੀ ਆਪਣੇ ਹਸਬੰਡ ਦੀ।
ਉਹ ਤੇ ਹੈ ਹੀ ਹੈ, ਉਹਦੇ ਵਿੱਚ ਕੋਈ ਸ਼ੱਕ ਹੈ?
ਤੁਹਾਡੇ ਦਿਓਰ ਵੀ ਜਿਹੜੇ ਇਸ ਫੈਮਿਲੀ ਦੇ ਵਿੱਚ ਤੁਸੀਂ ਕਿਹਾ ਕਿ ਇੰਡੀਅਨ ਨੇਵੀ ਦੇ ਵਿੱਚ ਹੈਗੇ ਨੇ।
ਹਾਂਜੀ।
ਸਰਕਾਰਾਂ ਨੂੰ ਕੀ ਗੁਹਾਰ ਲਗਾਉਣਾ ਚਾਹੁੰਦੇ ਹੋ ਤੁਸੀਂ?
ਸਰਕਾਰਾਂ ਨੂੰ ਮੈਂ ਇਹੀ ਗੁਹਾਰ ਲਗਾਉਂਦੀ ਹਾਂ ਕਿ ਜਲਦੀ ਤੋਂ ਜਲਦੀ ਜਿੱਥੇ ਵੀ ਹੈ ਨਾ, ਕਿਸੇ ਨੇ ਪਕੜੇ ਨਾ ਜਾਂ ਕਿਸ ਹਾਲ ਵਿੱਚ ਹੈ, ਅਸੀਂ ਤੇ ਇੰਨੀ ਟੈਨਸ਼ਨ ਵਿੱਚ ਹੈ ਕਿ ਉਹਨਾਂ ਨਾਲ ਕੀ ਕੀਤਾ ਜਾਂਦਾ ਹੋਵੇਗਾ, ਕਿਸ ਹਾਲ ਵਿੱਚ ਨਾ, ਰੋਟੀ ਵੀ ਖਾ ਰਹੇ ਨਾ, ਕਿੱਥੇ ਨਾ। ਅਗਰ ਉਹ ਇਸ ਦੁਨੀਆ ਵਿੱਚ ਨਹੀਂ ਹੁੰਦੇ ਤੇ ਸਾਨੂੰ ਕੋਈ ਰਿਜ਼ਲਟ ਮਿਲਦਾ? ਛੇ ਦੇ ਛੇ ਵਿੱਚ ਕੋਈ ਇਹਦੀ ਬੋਡੀ ਨਹੀਂ ਮਿਲੀ, ਬੋਟ ਨਹੀਂ ਮਿਲੀ, ਉਹ ਕਿਤੇ ਤੇ ਹੈ ਨਾ, ਜਿੱਥੇ ਵੀ ਹੈ ਨਾ, ਉਹਨਾਂ ਨੂੰ ਲੱਭ ਕੇ ਲਿਆਂਦਾ ਜਾਵੇ। ਅਸੀਂ ਤੇ ਜਾ ਕੇ ਲੱਭ ਨਹੀਂ ਸਕਦੇ, ਤੇ ਸਰਕਾਰਾਂ ਹੀ ਲੱਭ ਸਕਦੀਆਂ ਨੇ।
ਠੀਕ ਹੈ। ਸੋ ਉਸ ਤੋਂ ਬਾਅਦ ਜਿਹੜੇ ਆ ਉਹਨਾਂ ਦੀ ਜਿਹੜਾ ਬ੍ਰਦਰ ਸੀਗੇ, ਉਹ ਵੀ ਜਿਹੜੇ ਇੰਡੀਅਨ ਨੇਵੀ ਦੇ ਵਿੱਚ ਸੀਗੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ, ਕੰਟੀਨਿਊ ਗੱਲਬਾਤ ਜਾਰੀ ਰੱਖਦੇ ਹਾਂ ਕਿ ਕੀ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਰਿਸਪੌਂਸ ਜਿਹੜਾ ਕੀ ਸੀਗਾ। ਸਰ, ਕੀ ਨਾਂ ਤੁਹਾਡਾ?
ਸਾਗਰ ਸਿੰਘ।
ਹੁਣ ਤੁਹਾਡੇ ਬ੍ਰਦਰ ਨੂੰ ਸਾਲ ਹੋ ਗਿਆ ਮਿਸਿੰਗ ਹੋਇਆਂ ਨੂੰ।
ਹਾਂਜੀ।
ਹੁਣ ਤੱਕ ਉਹਨਾਂ ਦੀ ਭਾਲ ਦੇ ਵਿੱਚ ਕਿਹੜੇ ਕਿਹੜੇ ਦਰਵਾਜ਼ੇ ਤੁਸੀਂ ਖੜਕਾਏ ਆ?
ਅਸੀਂ ਸੈਂਟਰਲ ਗਵਰਨਮੈਂਟ ਦੇ ਆਪਣੇ ਅਨੁਰਾਗ ਠਾਕੁਰ ਦੇ ਕੋਲ ਗਏ ਆ, ਆਪਣੇ ਪੰਜਾਬ ਗਵਰਨਮੈਂਟ ਦੇ ਆਪਣਾ ਇਹ ਰਾਜਾ ਵੜਿੰਗ ਕੋਲ ਵੀ ਗਏ ਸੀ, ਪਰ ਅਜੇ ਤੱਕ ਸਾਡੀ ਕਿਸੇ ਵੀ ਸਰਕਾਰ ਨੇ ਕੁਛ ਨਹੀਂ ਸੁਣੀ।
ਰਿਸਪੌਂਸ ਕੀ ਦਿੱਤਾ ਜਾਂਦਾ ਜਦੋਂ ਤੁਸੀਂ ਉਹਨਾਂ ਨੂੰ ਮਿਲਦੇ ਹੋ?
ਬਸ ਇਹੀ ਕਹਿੰਦੇ ਕਿ ਮਤਲਬ ਕਿ ਕੰਮ ਦੇਖ ਰੇਖ ਚੱਲ ਰਹੀ ਹੈ, ਮਤਲਬ ਕਿ ਕੋਈ ਰਿਸਪੌਂਸ ਨਹੀਂ ਆ ਰਿਹਾ ਉੱਧਰੋਂ ਬਾਹਰੋਂ।
ਕਦੋਂ ਮਿਲੇ ਸੀਗੇ ਉਹਨਾਂ ਨੂੰ?
ਮੈਨੂੰ 9 ਨਵੰਬਰ ਚ ਮਿਲਿਆ, 2023 ਚ।
23?
ਹਾਂ।
ਲੱਗਦਾ ਨਹੀਂ ਕਿ ਮੈਂਬਰ ਆਫ ਪਾਰਲੀਮੈਂਟ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੂੰ ਮਿਲਣਾ ਚਾਹੀਦਾ ਸੀ ਆਪਣੇ?
ਨਹੀਂ, ਉਹਨਾਂ ਨੂੰ ਨਹੀਂ ਮਿਲਿਆ ਜੀ।
ਲੱਗਦਾ ਹੈ
ਹਾਂ, ਹੁਣ ਮਿਲਣਾ, ਹੁਣ ਮਿਲਾਂਗੇ ਜ਼ਰੂਰ।
ਤੇ ਆਰਥਿਕ ਤੰਗੀ ਜਿਹੜੀ ਹੈ ਇਸ ਘਰ ਦੇ ਵਿੱਚ ਜਿਹੜੀ ਹੈ ਵੇਖਣ ਨੂੰ ਮਿਲਦੀ ਪਈ ਹੈ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਤੁਸੀਂ?
ਪੰਜਾਬ ਗੌਰਮੈਂਟ ਸਾਡੀ ਹੈਲਪ ਕਰੇ, ਮਤਲਬ ਕਿ ਸਾਡਾ ਚਲੋ ਬੰਦਾ ਹੀ ਲੱਭ ਕੇ ਦੇ ਦੇ, ਮਤਲਬ ਕਿ ਅਸੀਂ ਇੰਨੀ ਕਰਨੇ ਆ ਹੈਲਪ ਤੇ ਛੱਡੋ, ਮਤਲਬ ਕਿ, ਪਰ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਬੰਦਾ ਸਾਡਾ ਲੱਭ ਕੇ ਦੇਣ।
ਸੋ ਉਸ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਕੀਤੀ ਗਈ, ਇੱਥੇ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ, MH Punjab channel ਦੇ ਮਾਧਿਅਮ ਰਾਹੀਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਤੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਅੱਗੇ ਅਪੀਲ ਕਰਨਾ ਚਾਹੁੰਦੇ ਕਿ ਇਸ ਪਰਿਵਾਰ ਦਾ ਜਿਹੜਾ ਕਿ 1 ਸਾਲ ਹੋ ਗਿਆ ਪੂਰਾ ਹੀ, ਇਸ ਪਰਿਵਾਰ ਦੇ ਵਿੱਚ ਰਜਿੰਦਰ ਸਿੰਘ ਜਿਹੜੇ ਕਿ ਇੰਡੀਅਨ ਨੇਵੀ ਦੇ ਵਿੱਚ ਸਨ, ਉਹਨਾਂ ਨੂੰ ਜਿਹੜਾ ਮਿਸਿੰਗ ਹੋਇਆ ਨੂੰ, ਜੇਕਰ ਉਹ ਖਬਰ ਦੇਖਦੇ ਨੇ ਤੇ ਜ਼ਰੂਰ। ਜਿੱਥੇ ਰਜਿੰਦਰ ਸਿੰਘ ਹੋਣਾਂ ਦੇ ਵੱਲੋਂ ਕਾਫੀ ਲੰਬਾ ਸਮਾਂ ਜਿਹੜਾ ਇੰਡੀਅਨ ਨੇਵੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਣ ਤੋਂ ਬਾਅਦ ਜਿਹੜੇ ਮਰਚੈਂਟ ਨੇਵੀ ਦੇ ਵਿੱਚ ਸੇਵਾਵਾਂ ਸ਼ੁਰੂ ਕੀਤੀਆਂ ਜਾਂਦੀਆਂ ਨੇ, ਪੂਰਾ 1 ਸਾਲ ਜਿਹੜਾ ਕੰਪਲੀਟ ਹੋਇਆ ਉਹਨਾਂ ਨੂੰ ਮਿਸਿੰਗ ਹੋਇਆ ਨੂੰ। ਇੱਥੇ ਉਸ ਪਰਿਵਾਰ ਦੀਆਂ ਜਿਹੜੀਆਂ ਖੁਸ਼ੀਆਂ ਜਿਹੜੀਆਂ ਉਹਨਾਂ ਦੇ ਨਾਲ ਹੀ ਲੱਗਦਾ ਹੈ ਕਿ ਜਿਹੜੇ ਲੈ ਕੇ ਚਲੇ ਗਏ ਨੇ। ਔਰ ਉੱਥੇ ਹੀ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਇਸ ਪਰਿਵਾਰ ਦੀ ਜਿਹੜੀ ਹੈ ਜ਼ਰੂਰ ਹੈਲਪ ਕੀਤੀ ਜਾਵੇ, ਕਿਉਂਕਿ ਉਹ ਇੱਕ ਹੀ ਮਸੀਹਾ ਸੀਗਾ ਜਿਹੜਾ ਇਸ ਘਰ ਦਾ ਜਿਹੜਾ ਹੈ ਪੂਰਾ ਹੀ ਪਾਲਣ ਪੋਸ਼ਣ ਜਿਹੜੇ ਦੇਖ ਰੇਖ ਕਰਦਾ ਸੀਗਾ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।